ਬਾਲੀਵੁੱਡ ਦੇ ਮਸ਼ਹੂਰ ਅਭਿਨੇਤਾ ਤੇ ਗੁਰਦਾਸਪੁਰ ਤੋਂ ਚਾਰ ਵਾਰ ਸਾਂਸਦ ਰਹਿ ਚੁੱਕੇ Vinod khana ਦਾ ਵੀਰਵਾਰ ਨੂੰ ਦੇਹਾਂਤ ਹੋ ਗਿਆ। ਮੁੰਬਈ ਦੇ ਐਚ ਐਨ ਰਿਲਾਇੰਸ ਫਾਊਂਡੇਸ਼ਨ ਹਸਪਤਾਲ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਦੱਸ ਦਈਏ ਕਿ Vinod khana ਕੈਂਸਰ ਦੀ ਬਿਮਾਰੀ ਨਾਲ ਪੀੜਿਤ ਸਨ ਤੇ ਪਿਛਲੇ ਕੁਝ ਸਮੇਂ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਉਹਨਾਂ ਦੀ ਮੌਤ ਦੀ ਖਬਰ ਨਾਲ ਜਿੱਥੇ ਬਾਲੀਵੁੱਡ ਇੰਡਸਟਰੀ ਵਿੱਚ ਸੋਗ ਦੀ ਲਹਿਰ ਛਾ ਗਈ ਹੈ, ਉੱਥੇ ਹੀ ਉਹਨਾਂ ਦੇ ਹਲਕੇ ਗੁਰਦਾਸਪੁਰ ਵਿੱਚ ਵੀ ਸੋਗ ਦੀ ਲਹਿਰ ਛਾ ਗਈ ਹੈ। Vinod khana ਨੇ ਰਾਜਨੀਤੀ ਵਿੱਚ ਸਫਲ ਪਾਰੀ ਖੇਡੀ। Vinod khana ਨੇ ਪਹਿਲੀ ਵਾਰ ਸਾਲ ਉੱਨੀ ਸੌ ਸਤਾਨਵੇਂ ਵਿੱਚ ਚੋਣ ਲੜੀ ਸੀ। ਖੰਨਾ ਨੇ ਪੰਜ ਵਾਰ ਚੋਣਾਂ ਲੜੀਆਂ ਸਨ, ਪਰ ਜਿੱਤ ਉਹਨਾਂ ਨੂੰ ਚਾਰ ਵਾਰ ਹੀ ਮਿਲੀ ਸੀ। ਸਾਲ ਉੱਨੀ ਸੌ ਸਤਾਨਵੇਂ ਅਤੇ ਸਾਲ ਉੱਨੀ ਸੌ ਨੜਿਨਵੇਂ ਵਿੱਚ ਉਹ ਦੋ ਵਾਰ ਪੰਜਾਬ ਦੇ ਗੁਰਦਾਸਪੁਰ ਖੇਤਰ ਤੋਂ ਭਾਜਪਾ ਵੱਲੋਂ ਸਾਂਸਦ ਚੁਣੇ ਗਏ। ਸਾਲ ਦੋ ਹਜ਼ਾਰ ਦੋ ਵਿੱਚ ਉਹ ਸੰਸਕ੍ਰਿਤ ਅਤੇ ਸੈਲਾਨੀ ਦੇ ਖੇਤਰੀ ਮੰਤਰੀ ਵੀ ਰਹੇ। ਸਿਰਫ ਛੇ ਮਹੀਨਿਆਂ ਬਾਅਦ ਹੀ ਉਹਨਾਂ ਨੂੰ ਮਹੱਤਵਪੂਰਨ ਵਿਦੇਸ਼ ਮਾਮਲੇ ਵਿੱਚ ਮੰਤਰਾਲੇ 'ਚ ਸੂਬਾ ਮੰਤਰੀ ਬਣਾ ਦਿੱਤਾ ਗਿਆ। ਇਸ ਤੋਂ ਬਾਅਦ ਉਹ ਫਿਰ ਤੋਂ ਸਾਂਸਦ ਬਣੇ। Amritsar ਖਾਲਸਾ college ਦੇ ਹੋਸਟਲ ਵਿੱਚ ਵਿਦਿਆਰਥੀ ਹਰਪ੍ਰੀਤ ਸਿੰਘ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ, ਜਿਸ ਤੋਂ ਬਾਅਦ ਭੜਕੇ ਵਿਦਿਆਰਥੀਆਂ ਨੇ college ਦੇ ਗੇਟ ਦੇ ਬਾਹਰ ਧਰਨਾ ਲਗਾ ਦਿੱਤਾ। ਵਿਖਾਵਾਕਾਰੀਆਂ ਨੇ college ਪ੍ਰਿੰਸੀਪਲ ਤੇ ਮੈਨੇਜਮੈਂਟ ਨੂੰ ਇਸ ਖੁਦਕੁਸ਼ੀ ਦਾ ਕਾਰਨ ਦੱਸਦੇ ਹੋਏ ਨਾਅਰੇਬਾਜ਼ੀ ਕੀਤੀ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਹਰਪ੍ਰੀਤ ਸਿੰਘ ਨਾਲ ਖੁੰਦਕ ਕਰਦਿਆਂ ਉਸ ਨੂੰ detain ਕਰਵਾ ਦਿੱਤਾ, ਜਿਸ ਤੋਂ ਪਰੇਸ਼ਾਨ ਹੋ ਕੇ ਹਰਪ੍ਰੀਤ ਨੇ ਖੁਦਕੁਸ਼ੀ ਕਰ ਲਈ।
ਬੀਐਸਸੀ ਐਗਰੀਕਲਚਰ ਏਟਥ ਸੈਮ ਦਾ ਮੁੰਡਾ ਸੀ, ਉਹ ਫਾਈਨਲ ਈਅਰ ਹੈ ਤੇ ਲਾਸਟ ਪੇਪਰ ਹੋਣੇ ਸੀਗੇ, ਦਸ ਦਿਨਾਂ ਦੀ ਗੱਲ ਸੀਗੀ ਤੇ ਉਹਦਾ detain ਲਿਸਟ ਵਿੱਚ ਨਾਮ ਸੀ, ਜਿਹਦੇ ਕਰਕੇ ਉਹਨੂੰ ਅੱਜ ਪ੍ਰੈਕਟੀਕਲ ਨਹੀਂ ਦਿੱਤਾ ਜਾ- ਅ, ਦਿੰ- ਲੈਂਦੇ ਸੀਗੇ ਉਸਦਾ। ਤੇ ਇਸ ਕਰਕੇ ਉਹਨਾਂ ਨੇ ਕਿਹਾ ਸੀਗਾ ਵੀ ਪ੍ਰਿੰਸੀਪਲ ਦੇ ਸਾਈਨ ਕਰਵਾ ਲਓ। ਪ੍ਰਿੰਸੀਪਲ ਦੇ ਸਾਈਨ ਹੋ ਕੇ ਸਾਰਾ ਬਾਕੀ ਸਾਰੇ ਜਿਹੜੇ detain ਹੋਏ, ਉਹਨਾਂ ਨੇ ਪ੍ਰੈਕਟੀਕਲ ਦਿੱਤੇ ਆ। ਸਾਡੇ ਵਾਰੀ ਸਪੈਸ਼ਲ ਆਪਣੀ ਪੁਰਾਣੀ ਖੁੰਦਕ ਕਰਕੇ ਸਾਡੇ ਸਾਈਨ ਨਹੀਂ ਕੀਤੇ ਗਏ, ਕਿਉਂਕਿ ਅਸੀਂ ਹੋਸਟਲ ਦੇ ਰਹਿਣ ਵਾਲੇ ਸੀਗੇ ਤੇ ਅਸੀਂ ਹਰ ਇੱਕ ਗਲਤ ਗੱਲ ਦਾ ਵਿਰੋਧ ਕਰਦੇ ਹਾਂ ਇਹਨਾਂ ਦਾ, ਜੋ ਵੀ ਇਹ ਧੱਕਾ ਕਰਦੇ ਆ। ਸਟੂਡੈਂਟ ਨੇ ਸੁਸਾਈਡ ਕੀਤਾ ਜੀ, ਇਸ ਡਿਪਰੈਸ਼ਨ 'ਚ ਆ ਗਏ।
ਉਧਰ ਮੌਕੇ ਉੱਤੇ ਪੁੱਜੀ ਪੁਲਿਸ ਨੇ ਵਿਖਾਵਾ ਕਰ ਰਹੇ ਵਿਦਿਆਰਥੀਆਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਹੈ। ਗ੍ਰਿਫਤਾਰ ਹੋਏ ਨਾਭਾ ਜੇਲ੍ਹ ਬ੍ਰੇਕ ਕਾਂਡ ਮਾਮਲੇ ਦੇ ਮੁੱਖ ਦੋਸ਼ੀ ਸੁਖਚੈਨ ਸਿੰਘ ਸੁੱਖੀ ਨੂੰ ਨਾਭਾ ਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਉਸ ਨੂੰ ਪੰਜ ਦਿਨ ਦੇ ਪੁਲਿਸ ਰਿਮਾਂਡ ਵਿੱਚ ਭੇਜ ਦਿੱਤਾ ਹੈ। ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮੁੱਖ ਦੋਸ਼ੀ ਗੈਂਗਸਟਰ ਸੁਖਚੈਨ ਸਿੰਘ ਸੁੱਖੀ ਨੂੰ ਕੋਰਟ ਨੇ ਪੰਜ ਦਿਨ ਦੇ ਪੁਲਿਸ ਰਿਮਾਂਡ ਵਿੱਚ ਭੇਜ ਦਿੱਤਾ ਹੈ। ਡੀਐਸਪੀ ਚੰਦ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਗੈਂਗਸਟਰ ਦਾ ਰਿਮਾਂਡ ਲੈ ਲਿਆ ਗਿਆ ਹੈ ਤੇ ਪੁੱਛਗਿੱਛ ਦੌਰਾਨ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ।
ਕਿ ਕੱਲ ਕੱਲ ਵਾਲੀ ਜਿਹੜੀ ਤੁਹਾਡੇ ਰਿਪ ਨੋਟਸ ਚ ਆਇਆ, ਉਹੀ ਆਈ ਹੈ। ਅੱਜ ਤੋਂ ਬਾਅਦ ਹੁਣ ਰਿਮਾਂਡ ਤੋਂ ਬਾਅਦ ਦੇਖਾਂਗੇ ਜੋ ਵੀ ਅੱਗੇ ਹੋਇਆ।
ਸਰ, ਇਹਦਾ ਰੋਲ ਕੀ ਸੀਗਾ ਜੀ ਨਾਭਾ ਜੇਲ੍ਹ ਬ੍ਰੇਕ?
ਇਹ ਇਹਦਾ ਮੇਨ ਰੋਲ ਇਹ ਸੀ ਵੀ ਇਹਨਾਂ ਨੇ ਸਾਰੀ ਪਲਾਨ ਪਲੈਨਰ ਸੀਗੇ ਤੇ ਇਹਨਾਂ ਨੇ ਜਦੋਂ ਬੰਦੇ ਅੰਦਰੋਂ ਕਢਾਏ ਆ ਤੇ ਉਦੋਂ ਫਿਰ ਇਹਨਾਂ ਨੇ ਕਵਰਿੰਗ ਫਾਇਰਿੰਗ ਵਗੈਰਾ ਕੀਤੀ ਆ।
ਜ਼ਿਕਰਯੋਗ ਹੈ ਕਿ ਨਾਭਾ ਜੇਲ੍ਹ ਬ੍ਰੇਕ ਕਾਂਡ ਵਿੱਚ ਗੈਂਗਸਟਰ ਸੁਖਚੈਨ ਸੁੱਖੀ ਨੇ ਅਹਿਮ ਭੂਮਿਕਾ ਨਿਭਾਈ ਸੀ। ਸੁੱਖੀ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਗੈਂਗਸਟਰਾਂ ਨੂੰ ਜੇਲ੍ਹ ਚੋਂ ਭਜਾਇਆ ਸੀ। ਪੁਲਿਸ ਨੇ ਸੁਖਚੈਨ ਸੁੱਖੀ ਨੂੰ ਇੱਕ ਪਿਸਤੌਲ, ਰਿਵਾਲਵਰ ਤੇ ਵਰਨਾ ਕਾਰ ਸਮੇਤ ਕਾਬੂ ਕੀਤਾ ਸੀ। ਵੀਰਵਾਰ ਦਾ ਦਿਨ ਹਾਦਸਿਆਂ ਦੇ ਨਾਲ ਰਿਹਾ। ਵੱਖ-ਵੱਖ ਸ਼ਹਿਰਾਂ ਵਿੱਚ ਵਾਪਰੇ ਭਿਆਨਕ ਹਾਦਸਿਆਂ ਵਿੱਚ ਇੱਕ ਮਹਿਲਾ ਸਣੇ ਚਾਰ ਲੋਕਾਂ ਦੀ ਮੌਤ ਹੋ ਗਈ। ਤਲਵੰਡੀ ਸਾਬੋ ਦੇ ਬਠਿੰਡਾ ਰੋਡ ਉੱਤੇ ਇੱਕ ਭਿਆਨਕ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਲੋਕ ਜ਼ਖਮੀ ਹੋ ਗਏ। ਹਾਦਸਾ ਕਾਰ ਤੇ ਪਿਕਅਪ ਗੱਡੀ ਵਿਚਾਲੇ ਹੋਇਆ। ਦੱਸਿਆ ਜਾ ਰਿਹਾ ਹੈ ਕਿ ਕਾਰ ਤਲਵੰਡੀ ਸਾਬੋ ਵੱਲ ਜਾ ਰਹੀ ਸੀ ਕਿ ਅਚਾਨਕ ਸਾਹਮਣੇ ਤੋਂ ਆ ਰਹੀ ਪਿਕਅਪ ਗੱਡੀ ਨਾਲ ਉਸ ਦੀ ਸਿੱਧੀ ਟੱਕਰ ਹੋ ਗਈ, ਜਿਸ ਕਾਰਨ ਦੋਨੋਂ ਗੱਡੀਆਂ ਦੇ ਚਾਲਕਾਂ ਦੀ ਮੌਤ ਹੋ ਗਈ।
ਇਹ ਜੀ ਪਿੰਡ ਭਾਗੀ ਬਾਂਦਰ ਕੋਲੇ ਐਕਸੀਡੈਂਟ ਹੋਇਆ ਗਾ ਦੋ ਗੱਡੀਆਂ ਦਾ, ਬਹੁਤ ਬੁਰੀ ਤਰ੍ਹਾਂ ਐਕਸੀਡੈਂਟ ਹੋਇਆ ਗਾ। ਦੋਨੇ ਜਿਹੜੇ ਡਰਾਈਵਰ ਸੀਗੇ ਗੱਡੀ ਦੇ, ਇੱਕ ਪਿਕਅਪ ਡਾਲਾ ਸੀ ਅਤੇ ਇੱਕ ਸ਼ਾਇਦ ਐਲਟੋ ਗੱਡੀ ਸੀਗੀ। ਇੱਕ ਸਾਡੇ ਪਿੰਡ ਦਾ ਮੁੰਡਾ ਸੀ ਫੌਜੀ, ਰਿਟਾਇਰ ਹੋਇਆ ਸੀਗਾ ਹੁਣੀ ਜੀ, ਉਹ ਉਹਦੀ ਮੌਕੇ 'ਤੇ ਮੌਤ ਹੋ ਗਈ। ਇੱਕ ਜੀਵਨ ਸਿੰਘ ਵਾਲੇ ਦਾ ਮੁੰਡਾ ਸੀਗਾ ਜੀ, ਉਹਦੀ ਮੌਕੇ 'ਤੇ ਮੌਤ ਹੋ ਗਈ।
ਉਧਰ ਦਿਨ ਚੜ੍ਹਦੇ ਹੀ ਮਕਸੂਦਾ ਨੇੜੇ ਵਾਪਰੇ ਦਰਦਨਾਕ ਸੜਕ ਹਾਦਸੇ ਵਿੱਚ ਪਤੀ ਪਤਨੀ ਦੀ ਮੌਤ ਹੋ ਗਈ। ਇਹ ਹਾਦਸਾ ਹੋਂਡਾ ਸਿਟੀ ਕਾਰ ਅਤੇ ਐਕਟਿਵਾ ਵਿਚਾਲੇ ਵਾਪਰਿਆ। ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਦੇ ਮੁਹਾਲੀ ਵਿਖੇ ਘਰ ਉੱਤੇ ਲੱਗੇ ਆਮ ਆਦਮੀ ਪਾਰਟੀ ਦੇ ਸਟਿੱਕਰਾਂ ਨੂੰ ਕੁਝ ਅਣਪਛਾਤੇ ਲੋਕਾਂ ਵੱਲੋਂ ਫਾੜੇ ਜਾਣ ਦੀ ਖਬਰ ਮਿਲੀ ਹੈ। ਭਗਵੰਤ ਮਾਨ ਇਨ੍ਹੀਂ ਦਿਨੀਂ ਵਿਦੇਸ਼ ਵਿੱਚ ਨਿੱਜੀ ਦੌਰੇ ਵਿੱਚ ਹਨ ਤੇ ਉਹਨਾਂ ਦੇ ਮੁਹਾਲੀ ਵਾਲੇ ਘਰ ਵਿਖੇ ਤਾਲੇ ਲੱਗੇ ਹੋਏ ਨੇ। ਘਟਨਾ ਵੇਲੇ ਘਰ ਦੇ ਬਾਹਰ ਕੋਈ ਵੀ ਚੌਕੀਦਾਰ ਮੌਜੂਦ ਨਹੀਂ ਸੀ, ਜਿਸ ਦੇ ਚੱਲਦੇ ਮਾਨ ਦੇ ਘਰ ਦੇ ਅੰਦਰ ਤੇ ਬਾਹਰ ਲੱਗੇ ਪਾਰਟੀ ਦੇ ਸਟਿੱਕਰਾਂ ਨੂੰ ਕੁਝ ਅਣਪਛਾਤੇ ਲੋਕਾਂ ਵੱਲੋਂ ਫਾੜ ਦਿੱਤਾ ਗਿਆ। ਇਹ ਲੋਕ ਕੌਣ ਸਨ, ਇਸ ਦੀ ਫਿਲਹਾਲ ਪੁਸ਼ਟੀ ਨਹੀਂ ਹੋਈ ਹੈ। ਹਾਲਾਂਕਿ ਮਾਨ ਦੀ ਇਸ ਘਟਨਾ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ। ਭਗਵੰਤ ਮਾਨ ਦੀ ਗੈਰ ਹਾਜ਼ਰੀ ਵਿੱਚ ਅਜਿਹੀ ਘਟਨਾ ਹੋਣਾ ਜਿੱਥੇ ਇੱਕ ਪਾਸੇ ਸਮਾਜਿਕ ਕਦਰਾਂ ਕੀਮਤਾਂ ਉੱਤੇ ਸਵਾਲ ਖੜੇ ਕਰ ਰਹੀ ਹੈ, ਉੱਥੇ ਹੀ ਪੁਲਿਸ ਤੇ ਸੁਰੱਖਿਆ ਨੂੰ ਲੈ ਕੇ ਸਵਾਲੀਆ ਚਿੰਨ੍ਹ ਲੱਗ ਗਏ ਨੇ। ਇਹ ਸਨ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਤੁਸੀਂ ਜੁੜੇ ਰਹੋ Jagbani ਟੀਵੀ ਨਾਲ।